ਮੇਰੇ ਵੱਲੋਂ ਸਾਰੇ ਭੈਣ ਭਾਈਆਂ ਨੂੰ ਸਤਿ ਸ੍ਰੀ ਅਕਾਲ। ਸਾਡੇ ਚੈਨਲ ਤੇ ਸਾਰਿਆਂ ਦਾ ਸਵਾਗਤ ਕਰਦੀ ਹਾਂ। ਅੱਜ ਆਪਾਂ ਨੇ ਕੀ ਬਣਾਉਣਾ? ਅੱਜ ਕਸਟਰਡ ਬਣਾ ਕੇ ਖਾਣਾ ਗਾ ਆਪਾਂ ਨੇ। ਹੁਣ ਆਪਾਂ ਸ਼ੁਰੂ ਕਰਦੇ ਆਂਗੇ। ਊਂ ਤਾਂ ਆਪਾਂ ਗਰਮੀਆਂ 'ਚ ਬਣਾਉਣੇ ਹੁੰਦੇ ਆ, ਪਰ ਸਾਡਾ ਅੱਜ ਠੰਡ ਜੀ ਕਰਕੇ ਮਨ ਕਰਿਆ ਵੀ ਗਰਮ ਗਰਮ ਬਣਾ ਕੇ ਖਾਈਏ। ਆਪਾਂ ਦੇਖੋ ਬਸ ਦੁੱਧ ਰੱਖ ਲਿਆ। ਦੁੱਧ ਜਦੋਂ ਆਪਣਾ ਉਬਲਣ ਲੱਗ ਗਿਆ, ਬਸ ਗਰਮ ਗਰਮ ਹੋ ਗਿਆ, ਉਦੋਂ ਆਪਾਂ ਨੇ ਕੀ ਕਰਨਾ, ਵਿੱਚ ਕਸਟਰਡ ਪਾ ਲੈਣਾ। ਫਿਰ ਘੋਲਣਾ। ਚੰਗੀ ਤਰ੍ਹਾਂ ਹਿਲਾ ਲੈਣਾ ਇਹਨੂੰ। ਆ ਦੇਖੋ, ਇਹ ਬਸ ਜਮਾਂ ਘੁਲ ਗਿਆ। ਜਦੋਂ ਆਪਣਾ ਦੁੱਧ ਗਰਮ ਹੋ ਗਿਆ, ਉਦੋਂ ਕੀ ਕਰਨਾ, ਆਪਾਂ ਇਹਦੇ ਵਿੱਚ ਪਾ ਦੇਣਾ। ਬਿਲਕੁਲ ਘੁਲ ਗਿਆ ਹੈ। ਆਏਂ ਦੁੱਧ ਨੂੰ ਇਹਨੂੰ ਉਬਾਲਾ ਆ ਗਿਆ। ਹੁਣ ਆਪਾਂ ਨੇ ਕੀ ਕਰਨਾ, ਕਸਟਰਡ ਵਿੱਚ ਪਾ ਦੇਣਾ ਹੈ। ਇਹਨੂੰ ਕੀ ਕਰਨਾ, ਆਪਾਂ ਚੰਗੀ ਤਰ੍ਹਾਂ ਹਿਲਾਈ ਜਾਣਾ। ਐਂ ਦੇਖ ਲਈ, ਜੇ ਦੁੱਧ ਕਮ ਹੋਵੇ ਤਾਂ ਥੋੜ੍ਹਾ ਜਿਹਾ ਹੋਰ ਪਾ ਲਓ, ਜੇ ਬਸ ਸਰ ਜੂ ਫਿਰ ਰਹਿਣ ਦਿਓ।
ਆ ਵੇਖੋ, ਹੁਣ ਬਣ ਕੇ ਤਿਆਰ ਆ ਇਹ, ਸੰਘਣਾ ਹੋ ਗਿਆ ਵਧੀਆ। ਹੁਣ ਆਪਾਂ ਇਹਦੇ ਵਿੱਚ ਕੀ ਪਾਉਣਾ? ਆਪਾਂ ਇਹਦੇ ਵਿੱਚ ਡਰਾਈ ਫਰੂਟ ਪਾਉਣਾ। ਉਹ ਆਪਦੀ ਮਰਜ਼ੀ ਆ, ਜਿਹੜਾ ਕੁਝ ਪਾਉਣਾ ਵਿੱਚ ਪਾ ਲੈਂਦਾ ਅਗਲਾ। ਆਪਾਂ ਤਾਂ ਸਿਰਫ ਕੀ ਕਰਨਾ, ਕੱਲੀਆਂ ਦਾਖਾਂ ਤੇ ਚੈਰੀ ਪਾਉਣੀ ਆ। ਦਾਖਾਂ ਬਸ ਥੋੜਾ ਜਿਹਾ ਫਿਰ ਹਿਲਾਈ ਜਾਣਾ। ਬਣ ਕੇ ਬਿਲਕੁਲ ਤਿਆਰ ਆ। ਹੁਣ ਆਪਾਂ ਨੇ ਕੀ ਕਰਨਾ ਹੈ? ਬਸ ਗੈਸ ਬੰਦ ਕਰ ਕੇ ਐ ਵੀ ਠੰਡ ਦੇ ਟਾਈਮ 'ਚ ਗਰਮ ਖਾ ਲਓ, ਗਰਮੀ ਦੇ ਟਾਈਮ 'ਚ ਆਪਾਂ ਠੰਡਾ ਕਰਕੇ ਖਾ ਲੈਂਦੇ ਹਾਂ। ਬਣ ਕੇ ਤਿਆਰ ਆ ਜਮਾ ਬਿਲਕੁਲ। ਆ ਦੇਖੋ, ਹੁਣ ਬਸ ਆਪਾਂ ਨੇ ਕੀ ਕਰਨਾ ਹੈ, ਛਕ ਲੈਣਾ। ਬਣ ਕੇ ਐ ਵਧੀਆ ਚੈਰੀ, ਨਾਲੇ ਤਾਕਤਵੰਦ ਚੀਜ਼।